ਜਿੱਥੇ ਲੁਧਿਆਣਾ ਦੇ ਵਿੱਚ ਤੇਜ਼ ਹੋਈ ਬਰਸਾਤ ਲੋਕਾਂ ਲਈ ਸਿਰਦਰਦੀ ਬਣੀ, ਉੱਥੇ ਹੀ ਕਈਆਂ ਲਈ ਆਫਤ ਵੀ ਲੈ ਕੇ ਆਈ। ਕੁਝ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੀ ਚੌੜੀ ਸੜਕ ਉੱਪਰ ਬਰਸਾਤ ਦੇ ਖੜੇ ਪਾਣੀ ਦੇ ਵਿੱਚ ਬਿਜਲੀ ਦੇ ਖੰਭੇ ਦੇ ਵਿੱਚ ਕਰੰਟ ਆਉਣ ਦੇ ਨਾਲ ਇੱਕ ਅੱਠ ਸਾਲਾ ਦਿਵਿਆਂਸ਼ੂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਠਾਈ ਜੂਨ ਯਾਨੀ ਕਿ ਅੱਜ ਬੱਚੇ ਦਾ ਜਨਮ ਦਿਨ ਸੀ। ਜਨਮ ਦਿਨ ਤੋਂ ਠੀਕ ਇੱਕ ਦਿਨ ਪਹਿਲਾਂ ਬੱਚਾ ਜਿਹੜਾ ਹੈ ਬਰਸਾਤ ਦੇ ਵਿੱਚ ਘਰੋਂ ਕੋਈ ਸਮਾਨ ਲੈਣ ਦੇ ਲਈ ਬਾਹਰ ਨਿਕਲਦਾ ਹੈ। ਬਾਹਰ ਜਿਹੜਾ ਹੈ ਪਾਣੀ ਭਰਿਆ ਹੁੰਦਾ ਹੈ ਤੇ ਅਚਾਨਕ ਖੰਭੇ ਦੇ ਨਾਲ ਬਿਜਲੀ ਦੀ ਟੁੱਟੀ ਹੋਈ ਤਾਰ ਜਿਹੜੀ ਹੈ ਉਹ ਪਾਣੀ ਦੇ ਵਿੱਚ ਹੁੰਦੀ ਹੈ, ਜਿਸ ਕਰਕੇ ਬੱਚਾ ਜਿਹੜਾ ਹੈ ਕਰੰਟ ਦੀ ਚਪੇਟ ਦੇ ਵਿੱਚ ਆਉਂਦਾ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵੱਲੋਂ, ਰਾਹਗੀਰਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਬੱਚੇ ਨੂੰ ਛੁਡਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਬੱਚੇ ਨੂੰ ਨੇੜਲੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਘਟਨਾ ਤੋਂ ਬਾਅਦ ਸਿਰਫ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਬਿਆਨ ਲੈ ਲਏ ਗਏ, ਪਰ ਉਸ ਤੋਂ ਬਾਅਦ ਕੋਈ ਵੀ ਨਗਰ ਨਿਗਮ ਦਾ ਅਧਿਕਾਰੀ ਜਿਹੜਾ ਉਹ ਮੌਕੇ ਤੇ ਨਹੀਂ ਪਹੁੰਚਿਆ, ਕੋਈ ਵੀ ਬਿਜਲੀ ਬੋਰਡ ਦਾ ਅਧਿਕਾਰੀ ਨਹੀਂ ਪਹੁੰਚਿਆ ਮੌਕੇ ਤੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਰੋਸ ਵਜੋਂ ਪਰਿਵਾਰਕ ਮੈਂਬਰ ਤੇ ਇਲਾਕੇ ਦੇ ਲੋਕਾਂ ਦੇ ਵੱਲੋਂ ਚੌੜੀ ਸੜਕ ਤੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਉਹਨਾਂ ਨੇ ਕਿਹਾ ਕਿ ਜਦ ਬਰਸਾਤ ਹੋ ਰਹੀ ਹੈ ਤਾਂ ਲੋੜ ਸੀ ਜਿਸ ਤਰ੍ਹਾਂ ਤਾਰਾਂ ਟੁੱਟੀਆਂ ਹੋਈਆਂ ਨੇ ਤਾਂ ਉਹਨਾਂ ਨੂੰ ਲਾਈਟ ਬੰਦ ਕਰਨੀ ਚਾਹੀਦੀ ਸੀ, ਪਰ ਉਹਨਾਂ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ। ਮਾਂ ਤੇ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਨੂੰ ਇਨਸਾਫ ਦਿਵਾਇਆ ਜਾਵੇ। ਔਰ ਕੀ ਕੁਝ ਕਹਿੰਦੇ ਨੇ ਪਰਿਵਾਰਕ ਮੈਂਬਰ, ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
खुशी।
आपका बच्चे का क्या नाम था?
दिवांशु।
क्या हुआ था सर?
बा- ढेर बारिश के कारण ये बारिश में चीज लेने गया था। ढेर बारिश के कारण ये बारिश में चीज लेने गया था, वहां से खंबे की तार कटी हुई थी, इस कारण इसकी मौत हो गई है।
अच्छा, क्या लगता था आपका?
मेरा भाई है ये।
कि कल इसका जन्मदिन?
हाँ।
क्या था कल इसका?
बर्थडे है कल इसका।
उम्र कितनी थी?
कल इसको नौवा लग जाएगा।
अच्छा, कोई कार्रवाई की है प्रशासन ने?
कोई कुछ भी नहीं आया यहाँ पे।
अभी तक कोई नहीं आया। अभी रोड पे बैठे हो लेकर धरना लगाने लगे?
हाँ, इंसाफ ही चाहिए हमें।
क्या कहना चाहेंगे आप?
बिजली वाले इतने बेवकूफ है कि बारिश आने पे बिजली काटी नहीं जाती उनसे। इतना दिमाग नहीं है। आज इसके साथ हुआ, कल किसी और के साथ होगा। फिर हमें पूरा पूरा इंसाफ चाहिए, हमें कुछ नहीं पता।
ਭਾਜੀ, ਸਵੇਰੇ ਅੱਠ ਵਜੇ ਘਰਦਿਆਂ ਨੇ ਭੇਜਿਆ ਸੀ ਦੁੱਧ ਲੈਣ ਵਾਸਤੇ ਨਿਆਣੇ ਨੂੰ। ਉਹ ਸਾਹਮਣੇ ਬਿਜਲੀ ਦਾ ਖੰਭਾ, ਉਹਦੇ ਵਿੱਚ ਕਰੰਟ ਆਇਆ, ਉਹ ਬੱਚੇ ਦਾ ਹੱਥ ਲੱਗ ਗਿਆ, ਤਾਰ ਵਿੱਚ ਗਿਰੀ ਹੋਈ ਸੀਗੀ, ਉਹ ਕਰੰਟ ਦੇ ਨਾਲ ਬੱਚਾ ਹੋ ਗਿਆ ਕਾਲਾ। ਉੱਥੇ ਉਹਦੀ ਐਂਡ ਮੌਕੇ ਤੇ ਹੋ ਗਈ ਮੌਤ।
ਸੋਟੀਆਂ ਮਾਰ ਕੇ ਘਰਦਿਆਂ ਨੇ ਲਾਹਿਆ ਉਹਨੂੰ ਖੰਭੇ ਦੇ ਨਾਲੋਂ ਤੇ ਉਹਦੀ ਹੋ ਗਈ ਐਂਡ ਮੌਕੇ ਤੇ ਮੌਤ। ਤੇ ਬਿਜਲੀ ਮਹਿਕਮੇ 'ਚ ਫੋਨ ਕੀਤਾ ਜੀ ਇਹਨੂੰ, ਕੱਲ੍ਹ ਵੀ ਕੀਤਾ, ਕੱਲ੍ਹ ਵੀ ਕੋਈ ਨਹੀਂ ਆਇਆ। ਅੱਜ ਸਵੇਰੇ ਉਹਨੇ ਐਮਰਜੈਂਸੀ ਬੰਦੇ ਦੋ ਭੇਜੇ, ਤਾਰ ਉੱਤੋਂ ਕਟਵਾਤੀ। ਕਹਿੰਦਾ ਸਾਡੀ ਸਟ੍ਰਾਈਕ ਚੱਲਦੀ ਪਈ ਹੈ ਜੀ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਕਿਹੜਾ ਜਵਾਬ ਹੋਇਆ? ਕੱਲ੍ਹ ਨੂੰ ਜੇ ਅਸੀਂ ਕਹਿੰਦੇ ਹਾਂ ਬਿਜਲੀ ਵਾਲਿਆਂ ਦਾ ਨਿਆਣਾ ਹੁੰਦਾ, ਉਹ ਵੀ ਇਹੀ ਸਾਨੂੰ ਜਵਾਬ ਦਿੰਦੇ। ਇਹ ਮਾਤੜ ਸਾਥੀ ਬੰਦੇ ਦਾ ਨਿਆਣਾ ਮਰਿਆ ਵਾ, ਅੱਜ ਸਾਨੂੰ ਕਹਿੰਦੇ ਪਏ ਆ ਜੀ ਸਾਡੀ ਸਟ੍ਰਾਈਕ ਚੱਲਦੀ ਪਈ ਆ। ਇਹ ਕਿੱਥੇ ਦਾ ਨਹੀਂ, ਇਹ ਕਿੱਥੇ ਦਾ ਅਸੂਲ ਹੈਗਾ ਵਾ? ਸਵੇਰ ਦਾ ਅੱਠ ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਇੱਥੇ ਦਾ ਐਮਐਲਏ, ਕੋਈ ਕੌਂਸਲਰ, ਕੋਈ ਨਹੀਂ ਆਇਆ ਇੱਥੇ। ਦੱਸੋ ਮੈਨੂੰ, ਜਦੋਂ ਆਪਾਂ ਵੋਟ ਲੈਣੀ ਹੁੰਦੀ ਆ, ਬੱਚੇ ਦਾ ਜਨਮ ਦਿਨ ਕੱਲ੍ਹ, ਅੱਜ ਜਨਮ ਦਿਨ ਆ ਬੱਚੇ ਦਾ, ਕੱਲ੍ਹ ਜਨਮ ਦਿਨ ਆ ਬੱਚੇ ਦਾ। ਜਦੋਂ ਆਪਾਂ ਵੋਟ ਲੈਣੀ ਹੁੰਦੀ ਆ, ਉਦੋਂ ਅਸੀਂ ਹੱਥ ਜੋੜਦੇ ਆ, ਤੂੰ ਮੇਰੀ ਮਾਂ, ਤੂੰ ਮੇਰੀ ਭੈਣ। ਅੱਜ ਕਿੱਥੇ ਗਏ ਮਾਂ ਭੈਣ? ਅੱਜ ਨਿਆਣਾ ਮਰ ਗਿਆ ਕਿਸੇ ਗਰੀਬ ਦਾ, ਕਿੱਥੇ ਗਏ ਨੇ ਦੱਸੋ? ਕੋਈ ਐਮਐਲਏ ਆਇਆ? ਸਵੇਰ ਦਾ ਅੱਠ ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਕੌਂਸਲਰ ਆਇਆ ਇੱਥੇ? ਆਪਾਂ ਇਲੈਕਸ਼ਨ ਲੜਨ ਵਾਸਤੇ ਕਹਿ ਦਿੰਦੇ ਆ, ਤੂੰ ਸਾਡਾ ਪੁੱਤਰ ਹੈ, ਤੂੰ ਸਾਡੀ ਮਾਂ ਹੈ। ਕਿੱਥੇ ਗਏ? ਦਿਖਾਓ ਮੈਨੂੰ, ਆਇਆ ਕੋਈ ਇੱਥੇ? ਫੋਟੋਆਂ ਖਿਚਾਉਣ ਨੂੰ ਸਾਰੇ ਅੱਗੇ ਆ ਜਾਂਦੇ ਨੇ, ਸਾਡੀ ਫੋਟੋ ਆ ਜਾਵੇ।